ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 2-3 ਦਿਨਾਂ ਤੋਂ ਇੱਕ ਖਬਰ ਘੁੰਮ ਰਹੀ ਆ, ਜਿਹਦੇ ਵਿੱਚ ਕੁਝ ਪੋਜ਼ਿਟਿਵ ਤੇ ਕੁਝ ਨੈਗੇਟਿਵ, ਕੁਝ ਮੇਰੇ ਹੱਕ 'ਚ ਤੇ ਕੁਝ ਮੇਰੇ ਖਿਲਾਫ 'ਚ। ਕੁਝ ਮਹਾਂਪੁਰਸ਼ਾਂ ਨੇ ਤਾਂ ਇੱਥੋਂ ਤੱਕ ਲਿਖ ਮਾਰਿਆ ਕਿ Baba bakhshish singh ਜਿਹੜਾ ਆ, ਉਹ ਕਿਸੇ ਪੁਰਾਣੇ ਰੇਪ ਦੇ ਕੇਸ 'ਚ ਫੜਿਆ ਗਿਆ। ਇੱਥੋਂ ਤੱਕ ਲਿਖ ਦਿੱਤਾ ਕਿਸੇ ਨੇ। ਮੈਂ ਕਹਿੰਦਾ ਵੀ ਅਸੀਂ ਔਗਣਾਂ ਨਾਲ ਭਰਪੂਰ ਹਾਂ, ਗੁਨਾਹਗਾਰ ਹਾਂ, ਸਾਡੇ ਕੋਲੋਂ ਗਲਤੀਆਂ ਵੀ ਹੋਈਆਂ ਨੇ, ਬਹੁਤ ਕੁਝ ਹੋਇਆ ਹੈ। ਮੰਨ ਲਓ ਮੇਰੇ ਤੋਂ ਕੋਈ ਗਲਤੀ ਹੋ ਜੇ, ਮੈਂ ਤੇ ਤੁਹਾਡਾ ਆਪਣਾ, ਤੁਸੀਂ ਤੇ ਮੈਨੂੰ ਮਾਫ ਕਰਨਾ ਆ, ਤੁਸੀਂ ਮੇਰੀਆਂ ਗਲਤੀਆਂ ਪਰਦੇ ਢੱਕਣੇ ਨੇ, ਪਰ ਨਹੀਂ, ਤੁਸੀਂ ਬਿਨਾਂ ਸੋਚੇ ਸਮਝੇ ਕਿਸੇ ਗੱਲ ਨੂੰ ਉਛਾਲ ਵੀ ਸਕਦੇ ਹੋ। ਮੈਨੂੰ ਬਹੁਤ ਧੱਕਾ ਲੱਗਾ ਇਸ ਗੱਲ ਲਈ ਵੀ ਮੇਰੇ ਆਪਣੇ ਜਿਹੜੇ ਨੇ ਉਹ ਮੇਰੇ ਲਈ ਇੱਥੋਂ ਤੱਕ ਵੀ ਸੋਚ ਸਕਦੇ ਨੇ। ਖੈਰ ਚਲੋ, ਮੈਂ ਤੁਹਾਨੂੰ ਇਸ ਵਾਕਿਆ ਬਾਰੇ ਥੋੜ੍ਹੀ ਗੱਲ ਸੁਣਾਉਣਾ ਵੀ ਇੱਕ 20 ਤੋਂ 24 ਸਾਲ ਦੇ ਨੌਜਵਾਨ ਦਾ ਫੋਨ ਟੁੱਟ ਜਾਂਦਾ ਤੇ ਜਦੋਂ ਫੋਨ ਟੁੱਟਦਾ ਤੇ ਉਹ ਫੋਨ ਜਿਹੜਾ ਆ ਠੀਕ ਕਰਾਉਣ ਕਿਸੇ ਦੁਕਾਨ ਤੇ ਜਾਂਦਾ ਤੇ ਉਹ ਕਹਿੰਦਾ ਵੀ ਕੱਲ੍ਹ ਨੂੰ ਲੈ ਜੀਂ ਫੋਨ, ਜਾਂ ਉਹਨੇ ਇੱਕ ਦਿਨ ਦਾ ਵਕਫਾ ਦੇ ਦਿੱਤਾ। ਜਦੋਂ ਫੋਨ ਦੀ ਸਕਰੀਨ ਪਾ ਕੇ ਮੁੰਡੇ ਨੇ, ਮਕੈਨਿਕ ਨੇ ਉਹਨੂੰ ਚੈੱਕ ਕੀਤਾ ਵੀ ਇਹਨੂੰ ਆਪਾਂ ਚੈੱਕ ਕਰ ਲਈਏ ਵੀ ਇਹਦੇ ਸਾਰੇ ਫੰਕਸ਼ਨ ਸਹੀ ਚੱਲਦੇ ਨੇ ਸਕਰੀਨ ਦੇ। ਇਹ ਕਰਦਿਆਂ ਕਰਦਿਆਂ ਉਹਦਾ ਹੱਥ ਜਦੋਂ ਗੈਲਰੀ ਦੇ ਉੱਤੇ ਗਿਆ ਤੇ ਗੈਲਰੀ ਦੇ ਵਿੱਚ ਇੱਕ ਸਾਹਮਣੇ ਵੀਡੀਓ ਪਈ ਆ, ਜਿਸ ਵੀਡੀਓ ਦੇ ਵਿੱਚ ਇੱਕ ਛੋਟੀ ਬੱਚੀ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਹੋ ਰਹੀ ਆ ਤੇ ਔਰਲ ਸੈਕਸ ਵਰਗੀਆਂ ਜਿਹੜੀਆਂ ਉਹਦੇ ਨਾਲ ਬੱਚੀ ਨਾਲ ਹਰਕਤਾਂ ਹੋ ਰਹੀਆਂ ਨੇ। ਉਹ ਵੇਖ ਕੇ ਜ਼ਮੀਨ ਨਿਕਲ ਗਈ ਪੈਰਾਂ ਥੱਲਿਓਂ। ਤੇ ਉਹਦਾ ਜਿਹੜਾ ਫਸਟ ਮੈਸੇਜ ਸੀ ਉਹ ਮੇਰੇ ਤਾਂ ਬੱਚਿਆਂ ਵਰਗਾ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਨੂੰ ਇਹ ਗੱਲ ਉਹਨਾਂ ਕੋਲ ਗਈ ਤੇ ਉਹਨਾਂ ਨੇ, ਮੈਨੂੰ ਨਹੀਂ ਪਤਾ, ਮੈਂ ਉਹਨੂੰ ਬਹੁਤ ਘੱਟ ਮਿਲਿਆ ਤੇ ਮੈਨੂੰ ਲੱਗਦਾ ਵੀ ਜੇ ਮੈਂ ਉਹਨੂੰ ਫੋਨ ਤੇ ਉਹਦੇ ਨਾਲ ਗੱਲ ਕੀਤੀ ਤਾਂ ਮੈਂ ਗਿਣਤੀ ਦੱਸ ਸਕਣਾ ਵੀ ਕਿੰਨੀ ਵਾਰੀ ਗੱਲ ਹੋਈ ਹੈ, ਮਤਲਬ 5, 7, 10 ਵਾਰ ਇੰਨੇ ਸਮੇਂ ਤੋਂ। ਸੋ ਉਹਨਾਂ ਨੇ ਇੱਕ ਵਾਰੀ ਪ੍ਰੋਡਿਊਸਰ ਕੁੱਟਿਆ ਸੀ, ਉਦੋਂ ਮੈਂ ਆਪਣੇ ਚੈਨਲ ਦੇ ਉੱਤੇ ਜਾਂ ਮੈਂ ਆਪਣੇ ਪੇਜ ਦੇ ਉੱਤੇ ਕਿਹਾ ਸੀ ਵੀ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਗੰਦ ਪਾਇਆ, ਇਦਾਂ ਦੀ ਕੋਈ ਗੱਲ, ਉਦੋਂ ਅਟੈਚਮੈਂਟ ਮੇਰੀ ਹੋਈ। ਤਾਂ ਉਹਨੇ ਮੈਨੂੰ ਫੋਨ ਕਰਕੇ ਕਿਹਾ ਕਿ ਬਾਬਾ ਜੀ ਤੁਸੀਂ ਕਿੱਥੇ ਹੋ? ਮੈਂ ਸਮਾਣੇ ਸੀਗਾ ਉਸ ਸਮੇਂ ਤੇ ਉਹ ਮੈਨੂੰ ਕਹਿੰਦੇ ਵੀ ਅਸੀਂ ਬਠਿੰਡੇ ਆ, ਅਸੀਂ ਬਠਿੰਡੇ ਤੋਂ ਇੱਧਰੋਂ ਚੱਲ ਪਏ ਹਾਂ, ਤੁਸੀਂ ਇੱਧਰੋਂ ਚੱਲ ਪਓ। ਇੰਨੀ ਤੇਜ਼ ਸਫ਼ਰ ਕੀਤਾ ਕਿ ਮੈਂ ਉਹਨਾਂ ਨੂੰ ਜਾ ਕੇ ਦੀਪਕ ਢਾਬੇ ਤੋਂ ਪਹਿਲਾਂ ਰਜਵਾੜਾ ਸ਼ਾਹੀ ਢਾਬਾ ਹੈ, ਮੈਂ ਉੱਥੇ ਜਾ ਕੇ ਉਹਨਾਂ ਨੂੰ ਮਿਲਦਾ ਤੇ ਜਦੋਂ ਉਹ ਵੀਡੀਓ ਮੈਨੂੰ ਵਿਖਾਉਂਦੇ ਆ ਤੇ ਮੈਂ ਉਹਨੂੰ ਕਿਹਾ ਵੀ ਹੁਣੇ ਹੀ ਚੱਲ। ਇੰਨਾ ਮਤਲਬ ਕਿ ਮੈਂ ਆਪੇ ਤੋਂ ਬਾਹਰ ਹੋ ਗਿਆ ਤੇ ਮੈਂ ਉਹਨੂੰ ਕਿਹਾ ਵੀ ਭਾਵੇਂ ਸਭ ਕੁਝ ਦਾਅ ਤੇ ਲੱਗ ਜੇ, ਹੁਣੇ ਹੀ ਚੱਲ। ਇੰਨਾ ਮਨ ਦੁਖੀ ਹੋਇਆ। ਤੇ ਪਰ ਨਹੀਂ, ਉਹ ਗੱਲ ਸੀ ਕਿ ਸਾਨੂੰ ਉਦੋਂ ਤੱਕ ਘਰ ਦਾ ਨਹੀਂ ਸੀ ਪਤਾ, ਕੁਝ ਗੱਲਾਂ ਅਧੂਰੀਆਂ ਸੀ। ਉਹ ਮੈਨੂੰ ਕਹਿੰਦੇ ਵੀ ਅਸੀਂ ਆਉਂਦੇ ਹਾਂ ਤੁਹਾਡੇ ਕੋਲ, ਮੈਂ ਵਾਪਸ ਆ ਜਾਣਾ, ਉਹ ਸ਼ਾਮ ਨੂੰ ਮੇਰੇ ਕੋਲ ਆ ਜਾਂਦੇ ਆ।
ਅਸੀਂ ਸਵੇਰੇ ਆਪਣਾ ਫੋਨ ਘਰ ਰੱਖ ਕੇ, ਉਹਦੀ ਗੱਡੀ ਪਾਸੇ ਕਰਕੇ, ਜੋ ਸਾਡੇ ਕੋਲੋਂ ਬਣੇ ਕਰਨ ਗਏ ਅਸੀਂ ਮਿੱਥ ਕੇ ਵਾਹਿਗੁਰੂ ਅੱਗੇ ਅਰਦਾਸ ਕਰਕੇ, ਪਰ ਸਤਿਗੁਰਾਂ ਨੂੰ ਜੋ ਭਾਉਂਦਾ ਆ ਉਹ ਹੁੰਦਾ। ਬਹੁਤ ਗੱਲਾਂ ਜਿਹੜਾ ਇਹ ਸਿਸਟਮ ਹੈ ਉਹਦੇ ਵਿੱਚ ਇਦਾਂ ਹੁੰਦਾ ਕਿ ਆਪਾਂ ਕੁਝ ਕਰਨ ਹੋਰ ਜਾਈਦਾ, ਅੱਗੇ ਸਿਚੁਏਸ਼ਨ ਕੁਝ ਹੋਰ ਤਰ੍ਹਾਂ ਦੀ ਹੋ ਜਾਂਦੀ ਹੈ ਤੇ ਬਹੁਤ ਕੁਝ ਆਪਣੇ ਕੰਟਰੋਲ ਤੋਂ ਬਾਹਰ ਹੋ ਜਾਂਦਾ। ਉੱਥੇ ਜਾ ਕੇ ਉਸ ਮੁੰਡੇ ਨੂੰ ਕਾਲ ਕੀਤੀ ਗਈ। ਜਦ ਕਾਲ ਕੀਤੀ, ਸਾਰੀ ਲੰਮੀ ਗੱਲ ਹੈ, ਇਹ ਇੱਥੇ ਕਰਨੀ ਵੀ ਨਹੀਂ ਆਪਾਂ, ਤੇ ਉਹ ਨਹੀਂ ਆਇਆ ਤੇ ਉਹਨੇ ਆਪਣੇ ਪਰਿਵਾਰ ਦੇ ਬੰਦੇ ਘੱਲਤੇ ਵੀ ਮੈਨੂੰ ਕੋਈ ਬੰਦੇ ਧਮਕੀਆਂ ਦੇ ਰਹੇ ਨੇ। ਜਦੋਂ ਉੱਥੇ ਇਕੱਠ ਹੋਣਾ ਸ਼ੁਰੂ ਹੋਇਆ ਤੇ ਉਹਦੇ ਚੋਂ ਮੈਂ ਉਹਨਾਂ ਨੂੰ ਗੱਜ ਕੇ ਇਸ ਤਰ੍ਹਾਂ ਕਿਹਾ ਕਿ ਮੈਂ ਬਖਸ਼ੀਸ਼ ਸਿੰਘ ਹਾਂ ਤੇ ਅਸੀਂ ਕਿਸੇ ਬਹੁਤ ਵੱਡੇ ਮੈਟਰ ਦੇ ਉੱਤੇ ਇੱਥੇ ਆਏ ਹਾਂ, ਸਾਡੇ ਨਾਲ ਉਲਝਣ ਦੀ ਕੋਸ਼ਿਸ਼ ਨਾ ਕਰਿਓ ਤੇ ਇਹ ਨਾ ਸੋਚਿਓ ਵੀ ਅਸੀਂ ਦੋਵੇਂ ਜਾਣੇ ਆ ਇੱਥੇ, ਐਡੀ ਗੱਲ ਨਹੀਂ ਹੈਗੀ, ਤੁਸੀਂ ਘੱਟ ਗਿਣਤੀ 'ਚੋਂ, ਅਸੀਂ ਬਹੁ ਗਿਣਤੀ 'ਚ ਹਾਂ। ਮੈਂ ਆਪਣੇ ਤਰੀਕੇ ਨਾਲ ਜਿਹੜੀ ਗੱਲ ਕੀਤੀ, ਇਹ ਗੱਲ ਸੁਣਦਿਆਂ ਥੋੜ੍ਹੀ ਤਲਖੀ ਹੋਈ ਤਾਂ ਉੱਥੋਂ ਬੰਦੇ ਜ਼ਿਆਦਾ ਇਕੱਠੇ ਹੋ ਗਏ। ਉੱਥੋਂ ਕਿਸੇ ਬੰਦੇ ਨੇ, ਰੱਬ ਜਾਣੇ ਕਿਹਨੇ, ਇੱਕ ਕਾਲ ਕੀਤੀ ਕਿ ਬਾਬੇ ਬਖਸ਼ੀਸ਼ ਹੋਣੀਂ ਕਿਸੇ ਬੰਦੇ ਨੂੰ ਚੁੱਕਣ ਆਏ ਨੇ। ਕੁਦਰਤੀ ਉੱਥੇ ਪੁਲਿਸ ਕਿਸੇ ਗੱਲ ਕਰਕੇ, ਜੇ ਲੁਧਿਆਣੇ ਵਾਲੀ ਘਟਨਾ ਕਰਕੇ ਵੱਧ ਸੀਗੀ, ਤੇ ਉਹ ਇੱਕਦਮ ਪੰਜ ਚਾਰ ਗੱਡੀਆਂ ਲੈ ਕੇ ਜਦੋਂ ਆਏ ਉੱਥੇ, ਤੇ ਉੱਥੇ ਜਿਹੜਾ ਇੰਸਪੈਕਟਰ ਸੀਗਾ ਉਹ ਸਾਡੇ ਨਾਲ ਜਾਂਦਾ ਹੁੰਦਾ ਸੀਗਾ ਸਾਨੂੰ ਪੇਸ਼ੀ ਭੁਗਤਾਉਣ ਵਾਸਤੇ, ਉਹਦੀ ਡਿਊਟੀ ਲੱਗਦੀ ਹੁੰਦੀ ਸੀ, ਕਿਉਂਕਿ ਆਪਣੇ ਨਾਲ ਜੀਓ ਰੈਂਕ ਲੱਗਾ ਸੀ ਤਾਂ ਗਾਰਡ ਵੱਧ ਲੱਗਦੀ ਹੁੰਦੀ, ਤੇ ਇੰਸਪੈਕਟਰ ਸਾਹਿਬ ਸੀਗੇ ਉਹ ਸਾਡੇ ਨਾਲ ਜਾਂਦੇ ਹੁੰਦੇ ਸੀ। ਉਹ ਮੈਨੂੰ ਵੇਖ ਕੇ ਕਹਿੰਦੇ, "ਬਾਬਾ ਜੀ, ਕੀ ਹੋਇਆ?" ਮੈਂ ਕਿਹਾ, "ਜੀ, 2 ਮਿੰਟ ਸਾਨੂੰ ਦਿਓ।" ਅਸੀਂ ਹੋਟਲ ਦੇ ਅੰਦਰ ਲਿਜਾ ਕੇ ਉਹਨੂੰ ਵਿਦਇਨ ਕੁਝ ਸੈਕਿੰਡ ਦੇ ਵਿੱਚ ਇੱਕ ਸੀਨ ਉਹਨੂੰ ਜਦੋਂ ਵਿਖਾਇਆ ਤੇ ਉਹ ਬੰਦਾ, ਮੈਂ ਕਹਿੰਦਾ ਵੀ ਮੈਨੂੰ ਨਹੀਂ ਪਤਾ ਉਹਦਾ ਕਰੈਕਟਰ ਕੀ ਆ, ਪਰ ਉਹ ਹਿੱਲ ਗਿਆ ਇੱਕਦਮ, ਕਹਿੰਦਾ, "ਬੰਦ ਕਰੋ ਇਹਨੂੰ, ਚਲੋ ਚੱਲੀਏ।" ਉਹ ਇੱਕਦਮ ਜਦੋਂ ਬਾਹਰ ਆਇਆ ਤੇ ਸਾਨੂੰ ਸਾਰਿਆਂ ਨੂੰ ਅਸੀਂ ਗੱਡੀਆਂ 'ਚ ਬਹਿ ਕੇ, ਉਹ ਕਹਿੰਦਾ, "ਚਲੋ ਥਾਣੇ ਚੱਲੀਏ।" ਉਹ ਵੀ ਸਾਰੇ ਬੰਦੇ ਲੈ ਕੇ ਤੇ ਥਾਣੇ ਚਲੇ ਗਏ। ਉੱਥੇ ਜਾ ਕੇ ਜਿਹੜੀ ਅਗਲੀ ਕਾਰਵਾਈ ਆ ਉਹ ਹੁਣ ਕਾਨੂੰਨ ਦੇ ਅਧੀਨ ਆ, ਉਹਨੂੰ ਅਸੀਂ ਨਹੀਂ ਕਰ ਸਕਦੇ ਕਿ ਉਹਨੂੰ ਕਿੱਥੋਂ ਫੜਿਆ, ਕੀ ਗੱਲ ਹੋਈ, ਕੀ ਵਾਪਰਿਆ। ਇਹ ਗੱਲ ਅਸੀਂ ਜੇ ਡਿਕਲੇਅਰ ਕਰ ਦਾਂਗੇ ਤੇ ਕੱਲ੍ਹ ਨੂੰ ਉਸ ਬੱਚੀ ਤੇ ਵੀ ਅਸਰ ਪਊਗਾ ਤੇ ਬਹੁਤ ਮਾਸੂਮ ਬੱਚੀ ਆ ਤੇ ਦੁਨੀਆ ਦੀ ਸਭ ਤੋਂ ਭੈੜੀ ਗੱਲ ਇਹ ਆ ਕਿ ਉਹ ਉਹਦੇ ਸੱਕੇ ਚਾਚੇ ਦੀ ਕੁੜੀ ਆ। ਤੇ ਮੈਂ ਕਹਿੰਦਾ ਕਿ ਅਸੀਂ ਆਪਣਾ ਫਰਜ਼ ਨਿਭਾਉਣ ਗਏ ਤੇ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੁੰਦਾ, ਉੱਥੇ ਕੁਝ ਸਿਚੁਏਸ਼ਨ ਉੱਦਾਂ ਦੀ ਹੋ ਗਈ ਜਿਹਦੇ ਕਰਕੇ ਅਸੀਂ ਉਹ ਸਫਲ ਨਹੀਂ ਹੋ ਸਕੇ ਤੇ ਵਾਹਿਗੁਰੂ ਨੂੰ ਜੋ ਭਾਉਂਦਾ ਸੀ। ਉੱਤੋਂ ਇਹ ਗੱਲ ਜਿਹੜੀ ਸੀਗੀ ਕੱਲ੍ਹ ਨੂੰ ਸਾਡੀ ਕੌਮ 'ਚ ਵੀ ਆਉਣੀ ਸੀ, ਜਿਵੇਂ ਬਹੁਤ ਜ਼ਿਆਦਾ ਰਿਐਕਟ ਉਹ ਸ਼ਿਵ ਸੈਨਾ ਵਾਲੇ ਦਿੱਤਾ ਵੀ ਉਹ ਹੱਥ ਜੋੜ ਰਿਹਾ ਸੀ ਤੇ ਸਿੰਘ ਉੱਤੇ ਹਮਲਾ ਕਰ ਰਹੇ ਹਨ। ਜਦੋਂ ਉਹ ਉਸ ਬਰਸੀ ਤੇ ਲੱਡੂ ਵੰਡਦਾ, ਜਦੋਂ ਉਹ ਸੰਤਾਂ ਨੂੰ ਰਾਖਸ਼ ਦੱਸਦਾ, ਜਦੋਂ ਉਹ ਭਾਈ ਜਗਤਾਰ ਸਿੰਘ ਵਰਗਿਆਂ ਨੂੰ ਬਹੁਤ ਗਲਤ ਬੋਲਦਾ, ਜਦੋਂ ਉਹ ਕੌਮੀ ਨਾਇਕਾਂ ਦੇ ਖਿਲਾਫ ਬਕਵਾਸ ਕਰਦਾ, ਉਸ ਸਮੇਂ ਉਹਨੂੰ ਨਹੀਂ ਪਤਾ। ਫਿਰ ਜਦੋਂ ਆਪਾਂ ਚੜ੍ਹ ਕੇ ਜਾਂਦੇ ਹਾਂ ਕਿਸੇ ਤੇ, ਤਾਂ ਇਹ ਗੱਲਾਂ ਵਾਪਰਦੀਆਂ ਨੇ ਵੀ ਉਹ ਜੀ ਨਿਹੱਥਾ ਸੀ, ਉਹ ਹੱਥ ਜੋੜਦਾ ਸੀ। ਕਿਵੇਂ ਨਿਹੱਥਾ ਸੀ? ਗਾਰਦ ਉਹਦੇ ਨਾਲ ਸੀਗੀ, ਗਾਰਦ ਉਹਦੇ ਨਾਲ ਸੀ, ਗੋਲੀ ਚਲਾ ਦਿੰਦੇ, ਗਾਰਦ ਵਾਲੇ ਗਲ ਪੈ ਜਾਂਦੇ ਉਹਨਾਂ ਦੇ। ਸੋ ਇਹ ਗੱਲ ਜਿਹੜੀ ਵੱਖਰੀ ਆ। ਫਿਰ ਵੀ ਮੈਂ ਕਹਿੰਦਾ ਵੀ ਸਾਡੇ ਪੰਥ ਨੂੰ, ਸਾਡੇ ਸਿੰਘਾਂ ਨੂੰ ਕੋਈ ਵੀ ਐਕਸ਼ਨ ਕਰਨ ਲੱਗਿਆਂ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਬਹੁਤ ਜ਼ਰੂਰੀ ਆ ਸਾਰਿਆਂ ਨੂੰ ਕਿ ਇਹਨਾਂ ਚੈਨਲਾਂ ਦੇ ਉੱਤੇ ਸੋਚ ਸਮਝ ਕੇ ਬੋਲਿਆ ਜਾਏ, ਨਾ ਇਦਾਂ ਦਾ ਖਿਲਾਰਾ ਪਾਇਆ ਜਾਏ, ਨਾ ਇਦਾਂ ਦੀ ਗੱਲ ਕੀਤੀ ਜਾਏ। ਪਰ ਇਹ ਗੱਲ ਤੁਹਾਨੂੰ ਮੰਨਣੀ ਪਊਗੀ ਕਿ ਇਹ ਜਿਹੜੇ ਬੰਦੇ ਨੇ, ਇਹ ਸਟੇਟ ਸਪਾਂਸਰ ਨੇ। ਇਹਨਾਂ ਬੰਦਿਆਂ ਨੂੰ ਸਟੇਟ ਜਿਹੜੀ ਆ ਸਪਾਂਸਰ ਕਰਦੀ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਕਿਸੇ ਬੰਦੇ ਨੂੰ ਛੋਟੀ ਜਿਹੀ ਵਾਰਦਾਤ ਤੇ ਕੋਈ ਗਵਰਨਰ ਰਿਹਾ ਹੋਇਆ ਕਿਸੇ ਦਾ ਪਤਾ ਲੈਣ ਆਉਂਦਾ ਤੇ ਇੱਥੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਹਾਣੀ ਕੀ ਹੈ। ਚਲੋ ਆਪਾਂ ਆਪਣੇ ਮੁੱਦੇ ਤੇ ਆਉਂਦੇ ਹਾਂ। ਇੱਕ ਮਾਸੂਮ ਬਾਲੜੀ ਨਾਲ ਜਦੋਂ ਇਦਾਂ ਦੀ ਘਟਨਾ ਵਾਪਰੀ, ਤਾਂ ਜਦੋਂ ਜਾ ਕੇ ਉੱਥੇ ਇਹ ਗੱਲ ਦਾ ਪਤਾ ਲੱਗਾ ਕਿ ਇਸ ਮੁੰਡੇ ਦਾ ਭਰਾ ਇੱਕ ਜਿਹੜਾ ਪਹਿਲਾਂ ਉਹ ਮਰ ਗਿਆ, ਇਕੱਲਾ ਹੀ ਰਹਿ ਗਿਆ। ਉਹਦਾ ਪਿਓ ਬੁੱਤ ਬਣ ਕੇ ਖੜ੍ਹਾ ਸੀ। ਤੇ ਉਹ ਜਿਹੜੀ ਗੱਲ ਤੁਸੀਂ ਕਰਦੇ ਹੋ ਨਾ ਸ਼ਿਵ ਸੈਨਾ ਦੀ, ਇਦਾਂ ਸੇਮ ਉਹ ਸਾਡੇ ਅੱਗੇ ਦੋਵੇਂ ਹੱਥ ਜੋੜ ਕੇ ਖੜ੍ਹਾ ਤੇ ਉਹਦੇ ਅੱਖਾਂ ਚੋਂ ਪਾਣੀ ਵਹਿ ਰਿਹਾ ਸੀ ਤੇ ਉਹ ਇੱਕੋ ਹੀ ਗੱਲ ਕਹਿੰਦਾ ਸੀ, ਖਾਲਸਾ ਜੀ ਮਾਫੀ, ਖਾਲਸਾ ਜੀ ਮਾਫੀ। ਇਦੂੰ ਬਾਅਦ ਉਹਨੇ ਸ਼ਬਦ ਨਹੀਂ ਬੋਲੇ। ਤਾਂ ਫਿਰ ਇੱਥੇ ਉਹ ਗੱਲ ਵਾਪਰ ਸਕਦੀ ਸੀ, ਫਿਰ ਅਸੀਂ ਦੋਸ਼ੀ ਹੋ ਜਾਣਾ ਸੀ। ਚਲੋ ਖੈਰ, ਇਹ ਸਾਰੀ ਘਟਨਾ ਇਦਾਂ ਸੀ ਜੀ। ਕਿਸੇ ਨੇ ਉਹ ਨਿਊਜ਼ ਚੁੱਕ ਕੇ ਲਾਤੀ ਜਦੋਂ ਅਸੀਂ ਥਾਣੇ ਨੂੰ ਗਏ ਕਿ Baba bakhshish singh ਨੂੰ ਪੁਲਿਸ ਨੇ ਅਰੈਸਟ ਕਰ ਲਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ। ਅਸੀਂ ਫੋਨ ਸਾਡੇ ਘਰ ਸੀ, ਅਸੀਂ ਉਹ 4-5 ਘੰਟੇ ਜਿਹੜਾ ਥਾਣੇ ਰਹੇ ਆ, ਓਨੇ ਚਿਰ 'ਚੋਂ ਗੱਲ ਘੁੰਮ ਗਈ ਤੇ ਸਾਨੂੰ ਉੱਥੋਂ ਦੇ ਜਿਹੜੇ ਵੱਡੇ ਅਫਸਰ ਸੀਗੇ ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਇਹਦੇ ਉੱਤੇ ਕੋਈ ਸਟੇਟਮੈਂਟ ਨਹੀਂ ਦੇਣੀ, ਕੇਸ ਤੇ ਅਸਰ ਪਊਗਾ ਤੇ ਦੂਜੇ ਪਾਸੇ ਇਹ ਗੱਲ ਆ ਕਿ ਕਿਸੇ ਬਾਲੜੀ ਦੀ ਜ਼ਿੰਦਗੀ ਦਾ ਸਵਾਲ ਆ। ਸੋ ਇਸ ਗੱਲ ਲਈ ਮਾਫੀ ਚਾਹੁੰਦਾ ਕਿ ਇਸ ਗੱਲ ਨੂੰ ਆਪਾਂ ਨਹੀਂ ਡਿਕਲੇਅਰ ਕਰ ਸਕਦੇ, ਪਰ ਸਾਰੀ ਕਹਾਣੀ ਇਹ ਸੀ। ਸੋ ਇਹ ਮੇਰੀਆਂ ਬੇਨਤੀਆਂ ਨੇ, ਮੈਂ ਇਹਦਾ ਖੁਲਾਸਾ ਕੀਤਾ, ਬਹੁਤ ਧੰਨਵਾਦ। ਤੇ ਮੇਰੇ ਇਸ ਚੈਨਲ ਦੇ ਉੱਤੇ ਵੇਖੀ ਜਾਏ ਪਲੀਜ਼, ਇਹਨੂੰ ਚੈਨਲ ਨੂੰ ਹੀ ਸਪੋਰਟ ਕੀਤੀ ਜਾਵੇ। ਮੈਂ ਕਦੀ ਕਿਸੇ ਨੂੰ ਨਹੀਂ ਕਿਹਾ, ਕਿਉਂਕਿ ਇੱਕ ਮਾਧਿਅਮ ਆ, ਇੱਕ ਰਾਹ ਆ ਜਿਹਦੇ ਰਾਹੀਂ ਅਸੀਂ ਲੋਕਾਂ ਤੱਕ ਆਪਣੀ ਗੱਲ ਪਹੁੰਚਾ ਸਕਦੇ ਹਾਂ, ਆਪਣੇ ਪਿਆਰਿਆਂ ਨੂੰ ਸੁਨੇਹਾ ਦੇ ਸਕਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨ, ਮੇਰਾ ਫਿਕਰ ਕਰਨ ਵਾਲਿਆਂ ਦਾ, ਸਾਡਾ ਫਿਕਰ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਯੂਕੇ ਤੋਂ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਹੁਣਾਂ ਦਾ ਫੋਨ ਆਇਆ, ਉਹਨਾਂ ਨੇ ਮੇਰਾ ਹਾਲ ਚਾਲ ਪੁੱਛਿਆ। ਮਿਸਲ ਸਤਲੁਜ ਦੇ ਸੀਨੀਅਰ ਆਗੂ, ਉਹਨਾਂ ਦਾ ਫੋਨ ਆਇਆ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਗੱਲ ਹੈ, ਕਿਵੇਂ ਆ, ਘਰ ਪਤਾ ਕੀਤਾ ਤੇ ਘਰਦਿਆਂ ਨੂੰ ਇਹ ਵੀ ਕਿਹਾ ਵੀ ਦੱਸੋ, ਮਿਸਲ ਸਤਲੁਜ ਵਾਲਿਆਂ ਨੇ ਵੀ ਦੱਸੋ ਕਿਸੇ ਚੀਜ਼ ਦੀ ਜ਼ਰੂਰਤ ਆ ਤਾਂ ਅਸੀਂ ਹਾਜ਼ਰ ਹਾਂ। ਪਰ ਮਹਾਰਾਜ ਦੀ ਮਿਹਰ ਸੀ, ਕੋਈ ਇੱਦਾਂ ਦੀ ਗੱਲ ਨਹੀਂ ਵਾਪਰੀ। ਹੋਰ ਬੜੇ ਸਾਡੇ ਵੀਰ ਨੇ ਜਿਨ੍ਹਾਂ ਦਾ ਹੁਣ ਮੈਂ ਇੱਥੇ ਜ਼ਿਕਰ ਨਹੀਂ ਕਰ ਸਕਦਾ, ਬਹੁਤ ਲੋਕਾਂ ਦਾ ਪਿਆਰ ਆ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਪ੍ਰਮਾਤਮਾ ਕਰੇ ਸਾਨੂੰ ਜੇ ਇਸ ਤਰ੍ਹਾਂ ਇਹੋ ਜਿਹੇ ਹਾਲਾਤਾਂ 'ਚ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਲਿਆਂਦਾ ਹੈ ਤੇ ਸ਼ਾਇਦ ਕੋਈ ਉਹਨਾਂ ਨੇ ਸਾਡੇ ਤੋਂ ਸੇਵਾ ਲੈਣੀ ਹੈ। ਇਸ ਗੱਲ ਲਈ ਅਸੀਂ ਅਰਦਾਸ ਕਰਦੇ ਹਾਂ। ਕਿਸੇ ਵੀ ਗੱਲ ਦੇ ਉੱਤੇ ਸਿੱਖ ਦਾ ਕੋਈ ਦਾਅਵਾ ਨਹੀਂ, ਸਰਬੱਤ ਦੇ ਭਲੇ ਲਈ ਸਾਡੀ ਅਰਦਾਸ ਆ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।